ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਹੋਣਗੇ। ਸਵਾਗਤ ਹੈ, welcome ਹੈ, ਜੀ ਆਇਆਂ ਨੂੰ ਤੁਹਾਡੇ ਅੱਜ ਦੇ ਨਵੇਂ ਵਲੌਗ ਵਿੱਚ। ਤਾਂ ਸਵੇਰ ਸਵੇਰ ਦਾ ਟਾਈਮ ਹੈ, ਇੱਧਰ ਸੂਰਜ ਵੀ ਐਨ ਮੱਠਾ ਮੱਠਾ ਜਿਹਾ ਨਿਕਲਣ ਡਿਆ ਵਾ। ਆਪਾਂ ਖੇਤ ਜਾ ਰਹੇ ਸੀ ਪੱਠੇ ਲੈਣ। ਤਾਂ ਅੱਜ ਦਾ ਦਿਨ ਆਪਣਾ ਕਿੱਦਾਂ ਦਾ ਗੁਜ਼ਰਦਾ ਹੈ, ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਤਾਂ ਦੇਖਦੇ ਆਪਾਂ ਅੱਜ ਦੇ ਕੰਮ ਕਾਰ, ਪੱਠੇ ਪੁੱਠੇ ਲਿਆ ਕੇ ਤੇ ਉਸ ਤੋਂ ਬਾਅਦ ਆਪਾਂ ਨੇ ਅੱਜ ਬਾਅਦ ਦੁਪਹਿਰ ਦੇ ਮਾਰਕੀਟ ਜਾਣਾ ਵਾ। ਜੇ ਹੋ ਸਕਿਆ ਤਾਂ ਤੁਹਾਨੂੰ ਉਹ ਵੀ ਅੱਜ ਆਪਾਂ ਨਜ਼ਾਰਾ ਦਿਖਾਵਾਂਗੇ। ਤੇ ਬਾਕੀ ਦੇਖਦੇ ਅੱਜ ਦਾ ਦਿਨ ਆਪਣਾ ਕਿਵੇਂ ਗੁਜ਼ਰਦਾ ਹੈ। ਆ ਜਾਓ। ਖੇਤ ਆਪਾਂ ਪਹੁੰਚ ਆਏ। ਤੇ ਅੱਜ ਆਪਾਂ ਪੱਠੇ ਵੱਢਾਂਗੇ ਦਾਤਰੀ ਨਾਲ, ਕਿਉਂਕਿ ਜੋ ਆਪਣਾ ਦਾਤਰ ਸੀਗਾ ਉਹ ਆਪਣੇ ਤੋਂ ਦੁਬਾਰਾ ਫਿਰ ਬਾਈ ਮੰਗ ਕੇ ਲੈ ਗਿਆ। ਤੇ ਜਿਹੜਾ ਬਾਈ ਆਪਣਾ ਦਾਤਰ ਮੰਗ ਕੇ ਲੈ ਗਿਆ, ਉਹਦਾ ਰੱਖਿਆ ਹੋਇਆ ਵਾ ਵਿਆਹ। ਤਾਂ ਵਿਆਹ ਦੇ ਕਰਕੇ ਉਹਨਾਂ ਜਿੱਥੇ ਟੈਂਟ ਲਾਉਣਾ ਵਾ, ਉਹ ਜਗ੍ਹਾ ਉਹਨਾਂ ਕਰਨੀ ਹੈ ਖਾਲੀ ਪੱਠੇ ਵੱਢ ਕੇ। ਤਾਂ ਇਸ ਕਰਕੇ ਦਾਤਰ ਆਪਣਾ ਉਹ ਲੈ ਗਿਆ ਸੀ ਤੇ ਪਹਿਲਾਂ ਤਾਂ ਆਪਾਂ ਨੂੰ ਵਾਪਸ ਕਰ ਗਿਆ ਸੀ ਇੱਕ ਵਾਰ, ਤੇ ਦੁਬਾਰਾ ਫੇਰ ਲੈ ਗਏ। ਤੇ ਆਪਾਂ ਚਲੋ ਸੋਚਿਆ ਬਿਨਾਂ ਦਾਤਰ ਤੋਂ ਹੀ ਅੱਜ ਪੱਠੇ ਵੱਢ ਕੇ ਦੇਖਦੇ ਆ ਦਾਤਰ ਨਾਲ। ਉੱਦਾਂ ਆਪਾਂ ਨੂੰ ਬੰਨਿਆਂ ਤੋਂ ਤਾਂ ਅਹ, ਵੱਢਣੇ ਪੈਂਦੇ ਆ ਜੋ ਤੇ ਕਿਨਾਰੇ ਤੇ ਹੁੰਦੇ ਆ, ਕਿਉਂਕਿ ਜਿੱਥੇ ਦਾਤਰ ਨਹੀਂ ਚੱਲਦਾ ਸਹੀ ਤਰੀਕੇ ਨਾਲ। ਤਾਂ ਹੁਣ ਆਪਾਂ ਸਾਰੇ ਪੱਠੇ ਹੀ ਅੱਜ ਏਦਾਂ ਦਾਤਰ ਨਾਲ ਵੱਢਦੇ ਆ ਤੇ ਦੇਖਦੇ ਆ ਅੱਜ ਦਾ ਆਪਾਂ ਨੂੰ ਅਹ, ਕਿੰਨਾ ਟਾਈਮ ਲੱਗਦਾ ਵਾ, ਕਿਉਂਕਿ ਦਾਤਰ ਨਾਲ ਥੋੜਾ ਟਾਈਮ ਘੱਟ ਲੱਗਦਾ ਵਾ ਤੇ ਦਾਤਰੀ ਨਾਲ ਤਾਂ ਪਤਾ ਹੀ ਹੈ, ਅਹ, ਦਾਤਰ ਨਾਲ ਤਾਂ ਥੋੜਾ ਜ਼ਿਆਦਾ ਟਾਈਮ ਲੱਗੇਗਾ ਹੀ ਲੱਗੇਗਾ। ਤੇ ਵੱਢਦੇ ਆਪਾਂ ਫਿਰ ਪੱਠੇ। ਪੱਠੇ ਘਰੇ ਲਿਆ ਕੇ ਆਪਾਂ ਨਹਾ ਨਹੂ ਕੇ, ਰੋਟੀ ਪਾਣੀ ਖਾ ਕੇ ਤੇ ਹੁਣ ਆਪਾਂ ਜਾ ਰਹੇ ਹਾਂ ਮੰਡੀ ਵੱਲ ਨੂੰ। ਜੋ ਆਪਾਂ ਨੂੰ ਬਾਜ਼ਾਰ ਇੱਕ ਦੋ ਕੰਮ ਸੀਗੇ, ਜਿਹਦੇ ਕਰਕੇ ਅੱਜ ਆਪਾਂ ਬਾਜ਼ਾਰ ਜਾ ਰਹੇ ਹਾਂ। ਤੇ ਇੱਧਰ ਆ ਸੇਮ ਨਾਲ ਆ ਗਿਆ ਵਾ, ਜਿੱਥੇ ਆਪਾਂ ਕੱਲ ਸੱਪ ਨੂੰ ਆਜ਼ਾਦ ਕੀਤਾ ਸੀ। ਤੇ ਮੰਡੀ ਆਪਾਂ ਨੂੰ ਅਹ, ਕੰਮ ਜੋ ਹੈਗੇ, ਇੱਕ ਤਾਂ ਆਪਾਂ ਮੀਟਿੰਗ ਅਟੈਂਡ ਕਰਨੀ ਹੈ ਤੇ ਦੂਸਰਾ ਆਪਾਂ ਬਾਜ਼ਾਰ ਦੇ ਵਿੱਚ ਥੋੜਾ ਕੰਮ ਹੈਗਾ। ਹਾਂ, ਮਿਲਦੇ ਹਾਂ ਆਪਾਂ ਉੱਥੇ ਜਾ ਕੇ।
ਜੇ ਹੋ ਸਕਿਆ ਤਾਂ ਤੁਹਾਨੂੰ ਆਪਾਂ ਮੀਟਿੰਗ ਹਾਲ ਜੋ ਆਪਣਾ ਆਫਿਸ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਵੀਡੀਓ ਨਾਲ ਜੁੜੇ ਰਹੋ। ਐਚ ਕੇ ਐਲ ਹਸਪੀਟਲ ਆ ਗਿਆ ਵਾ, ਤਾਂ ਇੱਥੋਂ ਆਪਾਂ ਸੱਜੇ ਹੱਥ ਜਾ ਕੇ ਤਾਂ ਹਸਪੀਟਲ ਦੀ ਬੈਕ ਸਾਈਡ ਤੋਂ ਖੱਬੇ ਹੱਥ ਵੱਲ ਨੂੰ ਜਾਵਾਂਗੇ। ਤਾਂ ਇਹ ਖੱਬੇ ਹੱਥ ਵਾਲੀ ਜੋ ਗਲੀ ਵਾ, ਇਹ ਸਿੱਧਾ ਆਪਣੇ ਜੋ ਹੈੱਡ ਆਫਿਸ ਆ ਨੇਚਰ ਲਾਈਫ ਕੰਪਨੀ ਦਾ, ਜਿੱਥੋਂ ਆਪਾਂ ਨੂੰ ਐਗਰੀਕਲਚਰ ਦੀਆਂ ਦਵਾਈਆਂ ਮਿਲਦੀਆਂ ਵਾ, ਤਾਂ ਉੱਥੇ ਜਾਊਗੀ ਗਲੀ। ਤਾਂ ਆਪਾਂ ਹੁਣ ਐਵੇਂ ਸਿੱਧਾ ਜਾਂਦੇ ਹੋਏ ਆਪਣੇ ਹੈੱਡ ਆਫਿਸ ਦੇ ਕੋਲ ਜਾ ਕੇ ਤਾਂ ਦੱਸਦੇ ਆ ਤੁਹਾਨੂੰ ਆਪਣੇ ਹੈੱਡ ਆਫਿਸ ਬਾਰੇ। ਇਹ ਆਪਣਾ ਨੇਚਰ ਲਾਈਫ ਕੰਪਨੀ ਦਾ ਹੈੱਡ ਆਫਿਸ ਆ ਗਿਆ ਵਾ। ਤਾਂ ਇਹ ਮੇਰੇ ਪਿੱਛੇ ਤੁਸੀਂ ਨੇਚਰ ਲਾਈਫ ਕੰਪਨੀ ਦਾ ਜੋ ਹੈੱਡ ਆਫਿਸ ਦੇਖ ਰਹੇ ਹੋ, ਜਿੱਥੋਂ ਆਪਾਂ ਅਕਸਰ ਹੀ ਔਰਗੈਨਿਕ ਦਵਾਈਆਂ ਲੈਂਦੇ ਹਾਂ। ਤੇ ਇਹ ਆਪਣਾ ਹੈੱਡ ਆਫਿਸ ਆ, ਜਿੱਥੋਂ ਨੇਚਰ ਲਾਈਫ ਦੀਆਂ ਬਹੁਤ ਹੀ ਵਧੀਆ ਔਰਗੈਨਿਕ ਦਵਾਈਆਂ ਮਿਲਦੀਆਂ ਆ। ਤੇ ਜਿਨ੍ਹਾਂ ਵੀ ਵੀਰਾਂ ਨੇ ਔਰਗੈਨਿਕ ਖੇਤੀ ਕਰਨੀ ਆ, ਜੋ ਔਰਗੈਨਿਕ ਦਵਾਈਆਂ ਲੈਣੀਆਂ ਚਾਹੁੰਦੇ ਆ, ਤਾਂ ਇੱਥੇ ਹੈੱਡ ਆਫਿਸ ਆ ਕੇ ਡਾਇਰੈਕਟ ਵੀ ਦਵਾਈ ਲੈ ਸਕਦੇ ਆ ਜਾਂ ਫਿਰ ਆਪਣੇ ਨਾਲ ਸੰਪਰਕ ਕਰਕੇ ਆਪਣੇ ਤੋਂ ਵੀ ਦਵਾਈ ਲੈ ਸਕਦੇ ਆ।
ਡੈਮੋ ਆ ਗਿਆ, ਠੀਕ ਹੈ। ਪਾਣੀ ਦੀ ਨਾ ਇੱਕ ਸਰ ਕੁਆਲਿਟੀ ਹੁੰਦੀ ਹੈ, ਠੀਕ ਹੈ। ਉਹ ਆਪਾਂ ਹੁਣ ਇੱਥੇ ਪੰਗਾ ਲੈ ਕੇ ਵੇਖ ਲੈਂਦੇ ਹਾਂ। ਆਹ ਲਓ, ਜਦੋਂ ਪਾਣੀ ਡਿੱਗੇਗਾ ਨਾ, ਕਿਤੇ ਨਾ ਕਿਤੇ ਬੂੰਦ 'ਚ ਡਿੱਗੇਗਾ ਜਾ ਕੇ।
ਜੀ।
ਕਲੀਅਰ? ਚਾਹੇ ਉਹ ਮੀਂਹ ਦਾ ਪਾਣੀ ਹੋਏ, ਚਾਹੇ ਤੁਹਾਡੇ ਵੱਲੋਂ ਦੁਕਾਨ ਤੇ ਦਿੱਤਾ ਹੋਇਆ ਤਰੌਂਕਾ ਹੋਏ, ਪਾਣੀ ਦੀ ਕੀ ਕੁਆਲਿਟੀ ਹੈ? ਬੂੰਦ ਬਣਨਾ।
ਜੀ।
ਇੱਕ ਕੁਦਰਤੀ ਪ੍ਰਕਿਰਤੀ ਗੁਣ ਹੈ ਉਹਦਾ, ਠੀਕ ਹੈ। ਹੁਣ ਜਦੋਂ ਵੀ ਪਾਣੀ ਡਿੱਗੇਗਾ ਨਾ, ਉਹ ਬੂੰਦ ਦੇ ਰੂਪ 'ਚ ਡਿੱਗੇਗਾ। ਠੀਕ ਹੈ, ਦੋ ਖੇਤ ਨੇ, ਇਹਦੇ 'ਚ ਪਾਈਆਂ ਗਈਆਂ ਜ਼ਹਿਰਾਂ ਪਾਈਆਂ ਗਈਆਂ ਔਰ ਜਿਹੜੀ ਸਾਡੀ ਮਿੱਟੀ ਸੀਗੀ ਉਹ ਪੱਕੇ ਵੱਟ ਦੀ ਹੋ ਚੁੱਕੀ ਹੈ, ਠੀਕ ਹੈ। ਔਰ ਬੜੇ ਪੌਸ਼ਟਿਕ ਤੱਤ ਸਾਡੀ ਮਿੱਟੀ 'ਚ ਨੱਪੇ ਗਏ।
ਜੀ।
ਉਹਦੀ ਖੇਤੀ ਮਤਲਬ ਜਿਹੜੇ ਹੈ ਫਾਲਿਆਂ ਨਾਲ ਡੂੰਘੀ ਕਰਨੀ, ਉਹ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ, ਚੀਕ ਨਿਕਲ ਜਾਂਦੀ ਹੈ ਫਾਰਮਰ ਦੀ।
ਜੀ। ਬਿਲਕੁਲ।
ਤੇ ਦੋ ਫੁੱਟ ਤੱਕ ਆਪਾਂ ਕਿਵੇਂ ਫਿਰ ਮਿੱਟੀ ਪੋਲੀ ਕਰਾਂਗੇ? ਕਿਉਂਕਿ ਹਰ ਕਿਸਾਨ ਇੰਨਾ ਖਰਚਾ ਨਹੀਂ ਕਰ ਸਕਦਾ ਗਾ।
ਜੀ, ਬਿਲਕੁਲ।
ਔਰ ਕੋਈ ਇਹੋ ਜਿਹੀ ਮਾਰਕੀਟ 'ਚ ਪੈਨ ਐਡ ਕਰਦੇ ਹਾਂ।
ਜੀ, ਕੁਝ ਪਤਾ ਲੱਗਿਆ? ਲਓ, ਠੀਕ ਹੈ। ਐਕਚੁਅਲੀ ਹੁਣ ਇਹਨੇ ਪਾਣੀ ਕਿਉਂ ਤੋੜਿਆ? ਨਾਨ ਆਇਨਿਕ, ਠੀਕ ਹੈ, ਸਰਫੈਕਟੈਂਟ ਔਰ ਦੂਸਰਾ ਇਨਰਟ, ਇਹ ਦੋ ਕਲੀਅਰ ਹੋਇਆ ਜੀ। ਹੁਣ ਇਹਦਾ ਪਲੱਸ ਪੁਆਇੰਟ ਕੀ ਹੈ ਵੀ ਜਦੋਂ ਕੋਈ ਕਿਸਾਨ ਆਪਦੀ ਜ਼ਮੀਨ ਦੇ ਵਿੱਚ ਐਜ਼ ਅ ਰੇਹ ਦੇ ਵਿੱਚ ਪਾ ਕੇ ਇਹਨੂੰ ਵਰਤੂਗਾ, ਠੀਕ ਹੈ, ਤਾਂ ਪਹਿਲੀ ਚੀਜ਼ ਉਹਦੀ ਜਿਹੜੀ ਮਿੱਟੀ ਹੈ ਉਸ ਖੇਤ ਦੀ ਪੋਲੀ ਹੋਏਗੀ। ਦੂਸਰਾ, ਜਿਹੜਾ ਉਸ ਖੇਤ ਦੇ ਵਿੱਚ ਉਹ ਖੇਤ ਭਰਦਾ ਸੀਗਾ ਤੇ ਉਹਦਾ ਖੇਤ ਜਿਹੜਾ ਆ ਲਗਭਗ ਪੌਣਾ ਘੰਟਾ ਪਹਿਲਾਂ ਭਰਿਆ ਜਾਏਗਾ। ਤੇ ਜੇ ਕਿਸੇ ਕਿਸਾਨ ਦਾ ਪੌਣਾ ਘੰਟਾ ਖੇਤ ਪਹਿਲਾਂ ਪਾਣੀ ਨਾਲ ਭਰਿਆ ਜਾਏ ਤਾਂ ਉਹਨੇ ਕਿੰਨੀ ਇਲੈਕਟ੍ਰੀਸਿਟੀ ਬਚਾਈ, ਕਿੰਨੇ ਧਰਤ ਮਾਤਾ ਦਾ ਪਾਣੀ ਬਚਾਇਆ। ਠੀਕ ਹੈ। ਪਾਉਣ ਦਾ ਤਰੀਕਾ ਕੀ ਹੈ? ਖੇਤ ਖਾਲੀ ਹੈ, ਦੋ ਕਿਲੋ ਦੀ ਰੇਤਾ ਲੈ ਲੇ, ਤਜਰਬਾ ਕਰਨਾ ਉਹਨੇ, ਤੇ ਢਾਈ ਸੌ ਐਮ ਐਲ ਜਿਹੜਾ ਆ ਕ੍ਰੌਪੈਨ ਲਏ, ਜੇ ਮਿੱਟੀ ਬਹੁਤ ਪੱਕੇ ਵੱਟ ਦੀ ਤੇ ਪਾਈਆ ਹੋਰ ਵਿੱਚ ਰਲਾ ਲਿਆ, ਅੱਧਾ ਲੀਟਰ ਕਰ ਲੇ।
ਜੀ।
ਠੀਕ ਹੈ, ਛੱਟਾ ਦੇ ਦੇ ਤੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਉਹਦਾ ਪਾਣੀ ਛੱਡ ਦੇ। ਜਦੋਂ ਪਾਣੀ ਛੱਡੇਗਾ ਤੇ ਨੱਕੇ ਤੇ ਖੜ ਕੇ ਟਾਈਮ ਨੋਟ ਕਰ ਲੈ, ਉਹਨੂੰ ਪਤਾ ਲੱਗ ਜਾਏਗਾ ਵਾਕਈ ਪਾਣੀ ਦੀ ਸਪੀਡ ਕੀ ਹੈ। ਠੀਕ ਹੈ। ਔਰ ਫਿਰ ਉਸ ਤੋਂ ਬਾਅਦ ਜਦੋਂ ਟਰੈਕਟਰ ਉਸ ਖੇਤ 'ਚ ਚਲਾਏਗਾ ਤੇ ਪਤਾ ਲੱਗ ਜਾਏਗਾ ਵੀ ਜਿਵੇਂ ਮੱਖਣ 'ਚ ਚਾਕੂ ਚੱਲਦਾ ਹੈ ਨਾ, ਇਵੇਂ ਚੱਲੇਗਾ। ਇਹ ਪ੍ਰੋਪਰਲੀ ਪ੍ਰੈਕਟੀਕਲ ਕਿਹਦੇ ਆ? ਫਾਰਮਰ ਦੇ ਪ੍ਰੈਕਟੀਕਲ ਹੈ, ਜਿਹੜੇ ਉਹਨੇ ਮਿੱਟੀ 'ਚ ਕੀਤੇ ਆਪਦੇ ਮਸ਼ੀਨਰੀ ਨਾਲ। ਤੇ ਮੈਕਸਿਮਮ ਜਿਹੜੀ ਸਪਰੇਅ ਹੁੰਦੀ ਹੈ ਆਇਲੀ ਬੇਸ ਹੁੰਦੀ ਹੈ। ਠੀਕ ਹੈ, ਆਇਲੀ ਬੇਸ। ਹੁਣ ਜਦੋਂ ਸਪਰੇਅ ਕੀਤੀ ਜਾਂਦੀ ਹੈ ਤਾਂ ਫਾਰਮਰ ਐਦਾਂ ਪੰਪ ਮਾਰਦਾ ਉਹਦੇ, ਐਦਾਂ ਹੀ ਪੰਪ ਵੱਜਦਾ ਨਾ ਔਰ ਹਰ ਪੰਪ ਦੇ ਵਿੱਚ ਜਿਹੜੀ ਹੈ ਸਪਰੇਅ ਘੁਲਦੀ ਹੈ ਤੇ ਉਹਦੀ ਨੋਜ਼ਲ ਚ ਬਾਹਰ ਨਿਕਲਦੀ ਹੈ ਐਦਾਂ।
ਜੀ।
ਠੀਕ ਹੈ, ਹੁਣ ਧਿਆਨ ਨਾਲ ਦੇਖ ਲਿਆ ਜੀ। ਲੇਕਿਨ ਹੁਣ ਉਹਨੇ ਕੀ ਕੀਤਾ ਗਾ, ਉਸੇ ਹੀ ਟੈਂਕੀ ਦੇ ਵਿੱਚ ਸਾਰੀ ਸਪਰੇਅ ਉਹਨੇ ਬਣਾਈ ਤੇ ਸਾਰੀ ਸਪਰੇਅ ਬਣਾਉਣ ਤੋਂ ਬਾਅਦ ਉਹਨੇ ਕੀ ਕੀਤਾ, ਕ੍ਰੌਪ ਐਨ ਦਾ ਪਾ ਲਿਆ ਢੱਕਣ। ਠੀਕ ਹੈ, ਹੁਣ ਜਦੋਂ ਪੰਪ ਮਾਰੂਗਾ ਤਾਂ ਕੀ ਹੋਊਗਾ ਜੀ? ਕੁਝ ਪਤਾ ਲੱਗਿਆ?
ਜੀ।
ਹੁਣ ਹੋਇਆ ਕੀ ਹੈ? ਠੀਕ ਹੈ, ਹੁਣ ਧਿਆਨ ਨਾਲ ਸਮਝੋ, ਜਿਹੜੀ ਉਹਦੀ ਪੈਸਟੀਸਾਈਡ ਸੀਗੀ, ਆਇਲੀ ਬੇਸ ਸੀਗੀ, ਇਹਨੇ ਡੈਮੋ ਦੇਖ ਲੈਂਦੇ ਆ। ਆ ਦਿਆ ਜੀ ਸਰ ਗਲਾਸ ਪਾਣੀ ਦੇ। ਅੱਛਾ, ਹੁਣ ਇੱਕ ਚੀਜ਼ ਆ ਜਾਂਦੀ ਵੀ ਇਸ ਤੋਂ ਬਾਅਦ ਜਿਹੜੀ ਟੈਂਕੀ ਹੈ ਉਹਦੀ ਸਪਰੇਅ ਜਾਂਦੀ ਕਿਹਦੇ ਤੇ ਹੈ? ਹਮੇਸ਼ਾ ਪੱਤੇ ਤੇ, ਫਸਲ ਤੇ। ਹੁਣ ਆਹ ਟੈਂਕੀ ਸੀਗੀ ਇੱਥੇ ਪਈ ਜਿਹਦੇ ਚ ਕ੍ਰੌਪ ਐਨ ਨਹੀਂ ਪਾਇਆ ਹੋਇਆ ਸੀਗਾ, ਹਨਾ। ਲਓ, ਥੱਲੇ ਤੱਕ ਤਾਂ ਵੈਸੇ ਪਹੁੰਚਦਾ ਹੀ ਨਹੀਂ, ਪਰ ਆਪਾਂ ਡਬ- ਪੱਤਾ ਡਬੋਤਾ। ਕੋਈ ਫਾਰਮਰ ਥੱਲੇ ਸਪਰੇਅ ਐ ਨਿਊਜ਼ਲ ਕਰਕੇ ਥੱਲੇ ਥੋੜਾ ਮਾਰ, ਥੱਲੋਂ ਵੀ ਧੋ ਦਈਏ। ਤੇ ਜਦ ਕਿ ਹੁੰਦਾ ਕੀ ਹੈ, ਹਮੇਸ਼ਾ ਆਂਡਾ ਦੇਣ ਵਾਲਾ ਕੀੜਾ, ਕੀਟ ਜਿੰਨੇ ਵੀ, ਉਹ ਇੱਥੇ ਪੈਦਾ ਹੁੰਦੇ ਆ। ਇਹ ਉਹਨਾਂ ਦੇ ਟਿਕਾਣੇ ਆ।
ਜੀ।
ਠੀਕ ਹੈ, ਔਰ ਇਹ ਸਾਰਾ ਨਰਵਸ ਸਿਸਟਮ ਹੈ।
ਜੀ।
ਔਰ ਤੁਹਾਨੂੰ ਇੱਕ ਹੋਰ ਮੈਂ ਤੁਹਾਡੀ ਜਾਣਕਾਰੀ 'ਚ ਵਾਧਾ ਕਰਦੇ ਹਾਂ, ਔਨ ਰਿਕਾਰਡ ਮੈਂ ਗੱਲ ਬੋਲ ਰਿਹਾ, ਵਿਗਿਆਨ ਨੂੰ ਅੱਜ ਤੱਕ ਹਾਰਟ ਦਾ ਕੰਪਲੀਟ ਸਿਸਟਮ ਨਹੀਂ ਮਿਲਿਆ ਸੀਗਾ ਵੀ ਜਿਵੇਂ ਦਿਲ ਬਣਿਆ ਹੁੰਦਾ ਹੈ, ਐਦਾਂ ਦਾ ਕਿਹੜੀ ਚੀਜ਼ ਕੁਦਰਤ ਨੇ ਬਣਾਈ ਹੋਏਗੀ ਜਿਹੜੀ ਸੇਮ ਦਿਲ ਵਰਗਾ, ਜਿਹਦੇ 'ਚ ਨਿਊਰੋ ਸਿਸਟਮ ਹੋਏ। ਠੀਕ ਹੈ, ਤੇ ਅੱਜ ਵਿਗਿਆਨ ਉਸ ਖੋਜ ਵਿੱਚ ਪੂਰੀ ਹੋਈ। ਠੀਕ ਹੈ, ਖੋਜ ਉਹਨਾਂ ਦੀ ਚੱਲ ਰਹੀ ਹੈ, ਸਫਲਤਾ ਉਹਨੂੰ ਹਾਸਲ ਮਿਲ ਗਈ ਹੈ ਕੁਝ ਹੱਦ ਤੱਕ। ਤੇ ਅੱਜ ਸਾਨੂੰ ਮਾਣ ਵੀ ਹੁੰਦਾ ਵੀ ਵਾਕਈ ਸਾਡੇ ਬਜ਼ੁਰਗਾਂ ਨੇ ਇੱਕ ਦਰਖਤ ਨੂੰ ਨਾਂ ਦਿੱਤਾ ਸੀਗਾ ਵੀ ਇਹ ਬੜਾ ਵੱਡਾ ਮਹਾਂਪੰਡਤ ਹੋਇਆ। ਉਸ ਮਹਾਂਪੰਡਤ ਦਰਖਤ ਦਾ ਨਾਮ ਕੀ ਹੈ? ਪਿੱਪਲ।
ਜੀ।
ਆਹੀ ਹੈ ਨਾ? ਤੇ ਸਿਰਫ ਪਿੱਪਲ ਦਾ ਪੱਤਾ ਹੀ ਇੱਕ ਅਜਿਹਾ ਹੈ ਜਿਹਦੇ ਚ ਕੰਪਲੀਟ ਹਾਰਟ ਦਾ ਕੰਪਲੀਟ ਸਿਸਟਮ ਉਵੇਂ ਬਣਿਆ ਜਿਵੇਂ ਪਿੱਪਲ ਦੇ ਪੱਤੇ 'ਚ ਬਣੀ ਹੁੰਦੀ ਨਾੜਾਂ।
ਜੀ।
ਟੌਪਿਕ ਤੇ ਆ ਜਾਂਦੇ ਆ। ਕਿਸਾਨ ਨੇ ਆਪਦੇ ਪੱਤੇ ਦੇ ਉੱਤੇ ਸਪਰੇਅ ਕੀਤੀ, ਉਹ ਆਹ ਹੁਣ ਪੱਤਾ ਇੱਥੇ ਆ ਜਾਂਦਾ, ਇਸ ਸਾਈਡ ਤੇ ਆਪਾਂ ਰੱਖ ਦਿੰਦੇ ਹਾਂ ਇਹਨੂੰ ਅੱਗੇ। ਠੀਕ ਹੈ, ਹੁਣ ਧਿਆਨ ਨਾਲ ਤੁਸੀਂ ਦੇਖ ਲਿਆ ਜੇ ਵੀ ਇਹ ਪੱਤਾ ਜਿਹੜਾ ਹੈ ਨਾ, ਆਹ ਦੇਖੋ, ਧਿਆਨ ਨਾਲ ਦੇਖੋ। ਠੀਕ ਹੈ, ਪੱਤੇ ਦੇ ਉੱਪਰ ਬੂੰਦਾਂ ਬਣ ਗਈਆਂ। ਠੀਕ ਹੈ, ਔਰ ਕਿਤੋਂ ਪੱਤਾ ਸੁੱਕਾ, ਕਿਤੋਂ ਗਿੱਲਿਆ। ਠੀਕ, ਹੁਣ ਆਪਾਂ ਕੀ ਕੀਤਾ, ਇਸੇ ਹੀ ਟੈਂਕੀ ਦੇ ਵਿੱਚ ਕ੍ਰੌਪ ਐਨ ਮਿਕਸ ਹੋ ਗਈ। ਲਓ ਜੀ, ਹੁਣ ਫਰਕ ਤੁਸੀਂ ਆਪਣੇ ਆਪ ਹੀ ਕਰ ਲੈਣਾ ਵੀ ਤੁਹਾਨੂੰ ਪੱਤੇ ਦੇ ਉੱਤੇ ਕੀ ਫਰਕ ਲੱਗੇਗਾ। ਮੋਬਾਈਲ ਦੀ ਲਾਈਟ ਔਨ ਕਰ ਸਕਦੇ ਹੋ, ਟਾਰਚ ਔਨ ਕਰ ਸਕਦੇ ਹੋ, ਤੁਹਾਨੂੰ ਪਤਾ ਲੱਗੇਗਾ। ਚਿਕਨਾਹਟ ਆ ਗਈ। ਹੁਣ ਐਕਚੁਅਲੀ ਕੀ ਕੀਤਾ ਇਹਨੇ, ਤੁਹਾਡੀ ਸਾਰੀ ਫਸਲ ਲੈਮੀਨੇਸ਼ਨ ਕਰਤੀ। ਅੱਧੇ ਘੰਟੇ ਬਾਅਦ ਬਾਰਿਸ਼ ਆਏਗੀ ਤਾਂ ਤੁਹਾਨੂੰ ਦੁਬਾਰਾ ਸਪਰੇਅ ਕਰਨ ਦੀ ਲੋੜ ਨਹੀਂ। ਔਰ ਸਭ ਤੋਂ ਇੰਪੋਰਟੈਂਟ ਚੀਜ਼, ਜਿਸ ਸਪਰੇਅ ਦੇ ਵਿੱਚ ਜਿਹੜੀ ਟੈਂਕੀ 'ਚ ਕ੍ਰੌਪ ਐਨ ਮਿਕਸ ਹੋ ਗਿਆ, ਤਾਂ ਮੈਂ ਇੱਕ ਸ਼ਬਦ ਪਹਿਲਾਂ ਬੋਲਿਆ ਸੀਗਾ, ਪੱਤੇ ਦੇ ਹੇਠਲੇ ਪਾਸੇ ਕੀੜੇ ਪੈਦਾ ਹੁੰਦੇ ਆ ਜਿਹੜੀ ਫਸਲ ਖਾਂਦੇ ਆ। ਜੇ ਹੁਣ ਦੁਨੀਆ ਦੀ ਕੋਈ ਵੀ ਪੈਸਟੀਸਾਈਡ ਪੱਤੇ ਦੇ ਥੱਲੇ ਨਹੀਂ ਪਹੁੰਚਦੀ, ਧਿਆਨ ਨਾਲ ਸਮਝੋ। ਇਸੇ ਕਾਰਨ ਇੱਕ ਕਿਸਾਨ ਪੰਦਰਾਂ ਦਿਨਾਂ ਬਾਅਦ, ਇੱਕ ਹਫ਼ਤੇ ਬਾਅਦ, ਦਸ ਦਿਨਾਂ ਬਾਅਦ, ਵੀਹ ਦਿਨਾਂ ਬਾਅਦ ਵਾਰ-ਵਾਰ ਸਪਰੇਅ ਕਰਦਾ ਹੈ। ਔਰ ਜਿਹੜੀ ਫਸਲ ਤੇ ਸਪਰੇਅ ਜ਼ਿਆਦਾ ਹੋਏਗੀ, ਉਹਦੀ ਕੁਆਲਿਟੀ ਤੁਹਾਡੀ ਲੋਕਲ ਮੰਡੀ ਤਾਂ ਬੜੀ ਨੇੜੇ ਰਹਿ ਜਾਂਦੀ ਹੈ, ਉਹਦੇ 'ਚ ਪੂਰੀ ਨਹੀਂ, ਇੰਟਰਨੈਸ਼ਨਲ ਮੰਡੀ ਤਾਂ ਬੜੀ ਦੂਰ ਦੀ ਗੱਲ ਹੈ। ਠੀਕ ਹੈ, ਤੁਸੀਂ ਫਸਲ ਖਤਮ ਕਰ ਲਈ। ਹੁਣ ਉਸੇ ਹੀ ਟੈਂਕੀ ਦੇ ਵਿੱਚ ਤੁਸੀਂ ਕ੍ਰੌਪ ਐਨ ਐਡ ਕੀਤਾ, ਤਾਂ ਕ੍ਰੌਪ ਐਨ ਜਿਵੇਂ ਉੱਪਰ ਗਿਆ ਤਾਂ ਤੁਸੀਂ ਅੱਧੇ ਪੌਣੇ ਘੰਟੇ ਬਾਅਦ ਦੇਖਿਓ ਕ੍ਰੌਪ ਐਨ ਨੀਚੇ ਤੱਕ ਵੀ ਚਲਾ ਜਾਏਗਾ। ਇਹਦੇ 'ਚ ਇੱਕ ਅਬਜ਼ਰਵ ਕਰਾਉਣ ਦੀ ਪਾਵਰ ਹੈ। ਪੈਸਟੀਸਾਈਡ ਅਬਜ਼ਰਵ ਨਹੀਂ ਹੁੰਦਾ, ਉਹ ਬੂੰਦਾਂ ਬਣ ਕੇ ਥੱਲੇ ਵਹਿ ਵਹਿ ਜਾਂਦਾ ਹੈ। ਇਹ ਬੂੰਦਾਂ ਨਹੀਂ ਬਣਨ ਦੇਗਾ ਔਰ ਜਿਵੇਂ ਹੀ ਪੱਤੇ ਦੇ ਉੱਪਰ ਜਾਏਗਾ, ਕੁਝ ਟਾਈਮ ਬਾਅਦ, ਅੱਧੇ ਪੌਣੇ ਘੰਟੇ ਬਾਅਦ ਦੇਖੋ ਥੱਲੇ ਵੀ ਸਿੱਲ ਚੜ ਜਾਏਗੀ ਇਹਦੀ। ਤੇ ਇਹਨੇ ਕੀ ਕੀਤਾਗਾ? ਇਸ ਸਿੱਲ ਦੇ ਉੱਤੇ ਜਿਹੜਾ ਕੀਟ ਸੀਗਾ, ਕੀੜਾ ਸੀਗਾ, ਸੁੰਡੀ ਸੀ, ਉਹਨੂੰ ਖਤਮ ਕਰਤਾ, ਉਹਦੇ ਆਂਡੇ ਤੱਕ ਖਤਮ ਕਰਤਾ।
ਹਾਂ, ਇਹ ਸਰ ਨਵੇਂ
ਕਿਹੜੇ ਪਾਸੇ ਗਿਆ ਹੁਣ? ਸਾਰਾ ਸਿਮ ਗਿਆ। ਇਹਦਾ ਮਤਲਬ ਕਿ ਵੀ ਹੁਣ ਸਾਡੀ ਮਿੱਟੀ ਪੋਲੀ ਹੋਏਗੀ। ਇਹਦਾ ਮਤਲਬ ਸਾਨੂੰ ਦੋ ਫੁੱਟ ਦੇ ਜਿਹੜੇ ਫਾਲਿਆਂ ਦੀ ਸਿਫਾਰਿਸ਼ ਯੂਨੀਵਰਸਿਟੀ ਨੇ ਕੀਤੀ ਹੈ ਨਾ, ਸਾਨੂੰ ਉੱਥੇ ਲੋੜ ਨਹੀਂ। ਸਾਡੀ ਆ ਟੌਪ ਕਲਾਸ ਜਿਹੜੀ ਹੈ ਨਾ ਯੂਨੀਵਰਸਿਟੀ ਸਾਡੇ ਕੋਲ ਆ ਗਈ।
ਜੀ।
ਠੀਕ ਹੈ, ਹੁਣ ਇਹ ਜੜ੍ਹਾਂ ਡੂੰਘੀਆਂ ਕਰੇਗੀ ਔਰ ਪ੍ਰੋਡਕਸ਼ਨ ਜ਼ਿਆਦਾ ਵਧੀਆ ਕਰੇਗੀ। ਹਨੇਰ ਦੇ ਵਿੱਚ ਕ੍ਰੌਪ ਐਨ ਵਾਲਾ ਖੇਤ ਨਹੀਂ ਡਿੱਗੇਗਾ, ਦੂਜੇ ਲੰਮੇ ਪੈ ਜਾਣਗੇ। ਇਹਨੂੰ ਆਪਾਂ ਕੁਝ ਟਾਈਮ ਬਾਅਦ, ਅੱਧੇ ਪੌਣੇ ਘੰਟੇ ਬਾਅਦ ਤੁਸੀਂ ਦੇਖੋਗੇ ਨਾ ਤੇ ਸਾਰਾ ਆਲਰੇਡੀ ਆ ਹੀ ਗਿਆ, ਦੇਖੋ ਥੱਲੇ। ਠੀਕ ਹੈ, ਇਹ ਥੱਲੋਂ ਤੱਕ ਵੀ ਅਬਜ਼ਰਵ ਹੋ ਜਾਏਗਾ। ਠੀਕ ਹੈ, ਇਹਦਾ ਮਤਲਬ ਕੀ ਹੈ ਸਰ? ਹਰ ਕਿਸਾਨ ਨੂੰ ਕ੍ਰੌਪ ਐਨ ਔਰ ਕ੍ਰੌਪ ਐਨ ਪੂਰੇ ਵਿਸ਼ਵ ਦੇ ਵਿੱਚ ਇੱਕੋ ਹੀ ਕੰਪਨੀ ਹੈ ਜਿਹਦਾ ਆਪ ਦਾ ਰਜਿਸਟਰਡ ਮਾਰਕ ਹੈ, ਉਹ ਹੈ ਨੈਚੁਰਲ ਲਾਈਫ। ਆ ਜਾਂਦਾ ਸਰ ਆਹ ਵਾਲਾ ਮੰਗਲ ਸਾਡੇ ਨੇ ਗੱਤੇ ਵੱਡੇ ਕਰਤੇ ਹੈ। ਜਿਵੇਂ ਤੁਸੀਂ ਇਹਨੂੰ ਵਿੱਚ ਸਿੱਟੋਗੇ ਨਾ ਤੇ ਕੁਝ ਟਾਈਮ ਬਾਅਦ ਵੇਖਿਓ ਵੀ ਗਜ਼ ਚੜ ਜਾਏਗੀ। ਕਿਉਂ ਡਾਕਟਰ ਸਾਹਿਬ, ਗਜ਼ ਦਾ ਤਾਂ ਪਤਾ ਹੈ ਨਾ ਸਾਰਿਆਂ ਨੂੰ? ਸਿੱਲ ਚੜ ਜਾਏਗੀ। ਠੀਕ ਹੈ, ਇਹ ਕੁਆਲਿਟੀ ਹੈ ਕ੍ਰੌਪ ਐਨ ਦੀ। ਔਰ ਸਿੰਪਲ ਪ੍ਰੋਸੈਸ ਸਮਝੋ ਸਰ ਵੀ ਜੇਕਰ ਤੁਸੀਂ ਆਪਦੀ ਕਾਰਬਿਨ ਕਰਨੀ ਹੈ ਇਕੱਲੇ ਕ੍ਰੌਪ ਐਨ ਤੇ।
ਮਾਰਕੀਟ ਆਪਾਂ ਆਏ ਸੀ ਤਾਂ ਪਹਿਲਾਂ ਆਪਣੀ ਜੋ ਮੀਟਿੰਗ ਸੀਗੀ, ਮੀਟਿੰਗ ਤੋਂ ਆਪਾਂ ਇਹ ਹੁਣ ਇੱਧਰ ਕੱਪੜਾਂ ਵਾਲੀ ਦੁਕਾਨ ਤੇ, ਤਾਂ ਇੱਥੋਂ ਆਪਾਂ ਇਹ ਸੂਟ ਲਏ ਹੈ। ਇਹ ਬੇਬੀ ਸੂਟ ਹੈ, ਇਹ ਸ਼ਰਟ ਲਈ ਆਪਣੇ ਲਈ। ਤੇ ਇੱਧਰ ਹੁਣ ਆਪਾਂ ਇੱਕ ਪੈਂਟ ਦੇਖਦੇ ਹਾਂ। ਜੇਕਰ ਆ ਗਈ ਆਪਾਂ ਨੂੰ ਪਸੰਦ ਤਾਂ ਫਿਰ ਤਾਂ ਲੈ ਕੇ ਜ਼ਰੂਰ ਜਾਵਾਂਗੇ, ਜੇ ਨਾ ਆਈ ਤਾਂ ਪੈਂਟ ਆਪਾਂ ਇੱਥੇ ਛੱਡ ਕੇ ਚਲੇ ਜਾਵਾਂਗੇ। ਤਾਂ ਇਹ ਬਾਈ ਆਪਾਂ ਨੂੰ ਪੈਂਟਾਂ ਦਿਖਾ ਰਹੇ, ਕਿਉਂਕਿ ਜਦੋਂ ਵੀ ਕੋਈ ਕੱਪੜਾ ਲੈਣਾ ਹੁੰਦਾ ਹੈ, ਪਹਿਲਾਂ ਆਪਾਂ ਇਸ ਦੁਕਾਨ ਤੇ ਹੀ ਆਉਂਦੇ ਹਾਂ। ਤਾਂ ਜੋ ਆਪਣੇ ਬਾਈ ਦੀ ਦੁਕਾਨ ਦਾ ਨਾਮ ਹੈ ਨਿਊ ਜੈ ਮਸੀਹ, ਐਚਕੈਲ ਹਸਪੀਟਲ ਦੇ ਨੇੜੇ ਹੈ, ਹਾਂਡਾ ਮੈਡੀਕਲ ਦੇ ਨਾਲ। ਤਾਂ ਹੁਣ ਤੱਕ ਜਦੋਂ ਵੀ ਆਪਾਂ ਇੱਥੋਂ ਕੱਪੜੇ ਲੈ ਕੇ ਜਾਂਦੇ ਆ, ਆਪਾਂ ਨੂੰ ਤਾਂ ਕੱਪੜਾ ਬਹੁਤ ਹੀ ਵਧੀਆ ਮਿਲਦਾ ਹੈ। ਤੇ ਜੋ ਵੀ ਵੀਰ ਇਸ ਵੀਡੀਓ ਨੂੰ ਵੇਖਦੇ ਆ ਤਾਂ ਗੁਰੂ ਸਾਹਿਬ ਦੇ ਲਾਗੇ ਰਹਿਣ ਵਾਲੇ ਇੱਥੇ ਆ ਕੇ ਕੱਪੜੇ ਲੈ ਸਕਦੇ ਆ। ਕੱਪੜਾ ਵਧੀਆ ਮਿਲਦਾ ਹੈ ਤੇ ਰੇਟ ਘੱਟ ਹੈ ਇੱਥੋਂ ਦਾ। ਇਸ ਕਰਕੇ ਆਪਾਂ ਇੱਥੇ ਆਉਂਦੇ ਆ, ਕਿਉਂਕਿ ਬਾਈ ਨਾਲ ਆਪਣਾ ਪਿਆਰ ਵੀ ਹੈ ਤੇ ਕੱਪੜੇ ਵੀ ਆਪਾਂ ਨੂੰ ਵਧੀਆ ਦਿੰਦੇ ਆ।
ਬਾਜ਼ਾਰੋਂ ਆ ਗਏ ਸੀ ਆਪਾਂ ਘਰ, ਤੇ ਵੀਡੀਓ ਦੇ ਵਿੱਚ ਜੋ ਤੁਸੀਂ ਅੱਜ ਟਰਾਇਲ ਦੇਖਿਆ ਕਿ ਕਿਸ ਤਰ੍ਹਾਂ ਛੋਟੇ-ਛੋਟੇ ਗੱਤੇ ਦੇ ਟੁਕੜੇ ਲੈ ਕੇ ਉਹਨਾਂ ਦੇ ਉੱਪਰ ਪਹਿਲਾਂ ਪਾਣੀ ਦੀਆਂ ਬੂੰਦਾਂ ਪਾਈਆਂ ਗਈਆਂ, ਤਾਂ ਉਸ ਤੋਂ ਬਾਅਦ ਉਹਨਾਂ ਦੇ ਉੱਪਰ crop N ਦਵਾਈ ਜੋ ਪਾਈ ਗਈ ਹੈ। ਤੇ ਜਦੋਂ crop N ਦਵਾਈ ਪਾਈ ਗਈ ਸੀ ਤਾਂ ਜੋ ਪਾਣੀ ਦੀ ਬੂੰਦ ਸੀਗੀ ਉਹ ਪੂਰੇ ਗੱਤੇ ਦੇ ਉੱਪਰ ਤੇ ਖਿੱਲਰ ਗਈ ਸੀ, ਤੇ ਜੇ ਸਾਈਡ ਗੱਤੇ ਦੇ ਉੱਪਰ ਨਹੀਂ ਦਵਾਈ ਪਾਈ ਗਈ ਤਾਂ ਉਹ ਉੱਦਾਂ ਹੀ ਪਾਣੀ ਦੀ ਬੂੰਦ ਬਣ ਕੇ ਪਿਆ ਰਿਹਾ। ਤਾਂ ਇਸ ਤਰ੍ਹਾਂ ਜਦੋਂ ਆਪਾਂ ਇਹ ਦਵਾਈ ਦਾ ਯੂਜ਼ ਕਰਦੇ ਹਾਂ ਤਾਂ ਜਦੋਂ ਰੇਤੇ 'ਚ ਮਿਲਾ ਕੇ ਜਾਂ ਖਾਦ ਵਿੱਚ ਮਿਲਾ ਕੇ, ਤਾਂ ਜੋ ਆਪਣੀ ਜ਼ਮੀਨ ਹੈ ਉਹ ਪੋਲੀ ਹੋ ਜਾਂਦੀ ਹੈ। ਤੇ ਜਦੋਂ ਪੋਲੀ ਹੋ ਜਾਂਦੀ ਹੈ ਤਾਂ ਜੋ ਉਹਨੂੰ ਲੋੜੀਂਦੇ ਪੌਸ਼ਟਿਕ ਤੱਤ ਚਾਹੀਦੇ ਨੇ ਧਰਤੀ ਹੇਠੋਂ, ਉਹ ਮਿਲਣੇ ਸਟਾਰਟ ਹੋ ਜਾਂਦੇ ਨੇ, ਤੇ ਜਿਹਦੇ ਕਰਕੇ ਆਪਣੀ ਜ਼ਮੀਨ ਦੇ ਵਿੱਚੋਂ ਆਪਣੀਆਂ ਫਸਲਾਂ ਦੀ ਪੈਦਾਵਾਰ ਦੇ ਵਿੱਚ ਵਾਧਾ ਹੁੰਦਾ ਹੈ। ਤੇ ਆਪਾਂ ਜ਼ਹਿਰ ਦਾ ਯੂਜ਼ ਜਿਸ ਤਰ੍ਹਾਂ ਕਿ ਆਪਾਂ ਆਪਣੀਆਂ ਜ਼ਮੀਨਾਂ ਦੇ ਵਿੱਚੋਂ ਘੱਟ ਕਰ ਸਕਦੇ ਹਾਂ। ਤੇ ਇਸੇ ਤਰ੍ਹਾਂ ਹੀ ਜੇਕਰ ਆਪਾਂ ਇਸ ਦਵਾਈ ਦੀ ਆਪਾਂ ਸਪਰੇਅ ਕਰਦੇ ਹਾਂ ਤਾਂ ਉਹ ਤੁਸੀਂ ਜੋ ਪੱਤੇ ਵਾਲਾ ਟਰਾਇਲ ਦੇਖਿਆ ਕਿ ਇੱਕ ਸਾਈਡ ਸਰ ਦੋਨਾਂ ਕੱਪਾਂ ਦੇ ਵਿੱਚ ਪਾਣੀ ਪਾਇਆ ਗਿਆ ਸੀ ਤੇ ਉਹਦੇ ਵਿੱਚ ਸਰ੍ਹੋਂ ਦਾ ਤੇਲ ਪਾਇਆ ਗਿਆ ਸੀ। ਤਾਂ ਜਦੋਂ ਹੀ ਦਵਾਈ ਵਿੱਚ ਮਿਕਸ ਨਹੀਂ ਕੀਤੀ ਗਈ ਸੀ ਤਾਂ ਤੇਲ ਪਾਣੀ ਦੇ ਉੱਪਰ ਤਰਦਾ ਪਿਆ ਸੀ। ਤਾਂ ਜਿਵੇਂ ਹੀ ਆਪਾਂ ਨੇ ਉਹਦੇ ਵਿੱਚ ਦਵਾਈ ਪਾਈ ਤਾਂ ਉਹ ਪਾਣੀ ਦੇ ਵਿੱਚ ਪੂਰੀ ਤਰ੍ਹਾਂ ਘੁਲ ਗਿਆ ਸੀ। ਤਾਂ ਇਸ ਤਰ੍ਹਾਂ ਜਦੋਂ ਸਪਰੇਅ ਕੀਤੀ ਜਾਂਦੀ ਹੈ ਤਾਂ ਇਹ ਇੱਕ ਸਟਿੱਕਰ ਦੀ ਤਰ੍ਹਾਂ ਕੰਮ ਕਰਨਾ ਸਟਾਰਟ ਕਰ ਦਿੰਦੀ ਹੈ ਦਵਾਈ, ਜੋ ਜੋ ਕਿ ਜੇਕਰ ਬਾਰਿਸ਼ ਵੀ ਪੈਂਦੀ ਹੈ ਤਾਂ ਬਾਰਿਸ਼ ਦਾ ਕੋਈ ਵੀ ਇਹਦੇ ਉੱਪਰ ਨੁਕਸਾਨ ਨਹੀਂ ਹੁੰਦਾ। ਆਪਾਂ ਜੇ ਅੱਜ ਸਪਰੇਅ ਕਰਦੇ ਹਾਂ ਤਾਂ ਅਗਲੇ ਅੱਧੇ ਘੰਟੇ ਜਾਂ ਘੰਟੇ ਤੱਕ ਜੇਕਰ ਬਾਰਿਸ਼ ਪੈ ਜਾਂਦੀ ਹੈ ਤਾਂ ਆਪਣੀ ਉਹ ਸਪਰੇਅ ਕੀਤੀ ਉਵੇਂ ਦੀ ਉਵੇਂ ਰਹੇਗੀ, ਓਨਾ ਹੀ ਅਸਰ ਕਰੇਗੀ, ਕੋਈ ਉਹਦਾ ਨੁਕਸਾਨ ਨਹੀਂ ਹੋਏਗਾ। ਤੇ ਇੱਦਾਂ ਹੀ ਜਿਵੇਂ ਮਤਲਬ ਕਿ ਜੋ ਪੱਤਾ ਹੁੰਦਾ ਹੈ ਤਾਂ ਸਪਰੇਅ ਕਰਦੇ ਹਾਂ ਆਪਾਂ ਤਾਂ ਪੱਤਿਆਂ ਦੇ ਉੱਪਰ ਦਵਾਈ ਪੈਂਦੀ ਹੈ, ਪਰ ਜਿਵੇਂ ਜਿਵੇਂ ਦਵਾਈ ਅਸਰ ਕਰਦੀ ਹੈ ਤਾਂ ਪੱਤਿਆਂ ਦੇ ਨੀਚੇ ਵੀ ਇਹਦਾ ਅਸਰ ਹੋਣਾ ਸਟਾਰਟ ਹੋ ਜਾਂਦਾ ਹੈ। ਤਾਂ ਇਹਦੇ ਨਾਲ ਆਪਣੀ ਫਸਲ ਨੂੰ ਬਿਮਾਰੀਆਂ ਨਹੀਂ ਲੱਗਦੀਆਂ ਤੇ ਆਪਣੀ ਫਸਲ ਦੀ ਪੈਦਾਵਾਰ ਬਹੁਤ ਵਧੀਆ ਹੁੰਦੀ ਹੈ। ਤਾਂ ਇਸ ਤਰੀਕੇ ਹੋਰ ਵੀ ਕਾਫੀ ਔਰਗੈਨਿਕ ਦਵਾਈਆਂ ਹੈਗੀਆਂ ਜੋ ਆਪਾਂ ਆਪਣੀਆਂ ਫਸਲਾਂ ਦੇ ਵਿੱਚ ਵਰਤ ਸਕਦੇ ਹਾਂ, ਕੋਈ ਉਹਦੇ ਤੇ ਕੋਈ ਕਿੰਤੂ ਪਰੰਤੂ ਬਿਨਾਂ ਕੀਤੇ ਆਪਾਂ ਯੂਜ਼ ਕਰ ਸਕਦੇ ਹਾਂ ਤੇ ਵਧੀਆ ਆਪਾਂ ਫਸਲਾਂ ਦੀ ਪੈਦਾਵਾਰ ਲੈ ਸਕਦੇ ਹਾਂ ਤੇ ਆਪਣੀਆਂ ਫਸਲਾਂ ਦੇ ਵਿੱਚੋਂ ਜ਼ਹਿਰਾਂ ਨੂੰ ਘੱਟ ਕਰ ਸਕਦੇ ਹਾਂ।
ਤੇ ਹੁਣ ਟਾਈਮ ਹੋ ਗਿਆ ਕਾਫੀ, ਤੇ ਅੱਜ ਦਾ ਵਲੋਗ ਆਪਾਂ ਇੱਥੇ ਕਰਦੇ ਹਾਂ ਸਮਾਪਤ। ਵੀਡੀਓ ਕਿਵੇਂ ਲੱਗੀ? ਉਮੀਦ ਕਰਦਾ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਸ ਵੀਡੀਓ ਦੇ ਵਿੱਚ ਤੁਹਾਨੂੰ ਕੀਤਾ ਗਿਆ ਟਰਾਇਲ ਕਿਵੇਂ ਲੱਗਾ। ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਬਟਨ ਨੂੰ ਕਰ ਲਿਓ ਕਲਿੱਕ, ਤਾਂ ਜੋ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ, ਰੱਬ ਰਾਖਾ।